ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮਾਂ ਪੈ ਗਈਆਂ, ਸਵੇਰ ਦੀ ਕਮਰੇ 'ਚ ਸਫਾਈ ਕਰਨ ਵੜੀ ਹਾਂ। ਕੱਲ੍ਹ ਪੂਰੇ ਕਮਰੇ ਦੀ ਡੀਪ ਕਲੀਨਿੰਗ ਕੀਤੀ ਤੇ ਅੱਜ ਅਲਮਾਰੀਆਂ ਦੀ, ਦੋਨੋਂ ਅਲਮਾਰੀਆਂ ਐਨ ਚੰਗੀ ਤਰ੍ਹਾਂ ਸਾਫ਼ ਕਰਤੀਆਂ। ਜਿਹੜੇ ਵੀ ਜਿਵੇਂ ਕੱਪੜੇ ਜਿਹੜੇ ਨਹੀਂ ਪਾਣੇ, ਫਾਲਤੂ ਦੇ ਇਦਾਂ ਹੀ ਪਏ ਸੀਗੇ, ਜਾਂ ਜਿਵੇਂ ਫਾਲਤੂ ਦੀਆਂ ਪਰਚੀਆਂ ਵਗੈਰਾ ਕੁਛ ਵੀ ਹੈ ਨਾ, ਸਭ ਕੱਢ ਤੇ, ਤੇ ਜੁੱਤੀਆਂ ਵਾਲਾ ਖਾਨਾ ਵੀ ਸਾਫ਼ ਕਰਤੇ। ਇੱਕ ਅਲਮਾਰੀ ਦਾ ਹਜੇ ਜੁੱਤੀਆਂ ਵਾਲਾ ਖਾਨਾ ਰਹਿ ਗਿਆ ਸਾਫ਼ ਕਰਨਾ, ਤੇ ਉਹ ਵਾਲਾ ਖਾਨਾ ਵੀ ਆਪਾਂ ਨੇ ਸਾਫ਼ ਕਰਤੇ ਆ। ਤੇ ਬਸ ਹੁਣ ਜਿਹੜੇ ਆਪਾਂ ਬਾਹਰ ਨਿਕਲੀ ਮੈਂ ਹੁਣੇ ਹੁਣੇ, ਦੇਖ ਲਓ ਹੁਣ ਸਾਰੀਆਂ ਸਫਾਈਆਂ ਕਰ ਕੁਰ ਕੇ। ਤੇ ਇੱਧਰ ਜਿਹੜੀਆਂ ਆਪਾਂ ਨੇ ਕਿਆਰੀਆਂ ਵਾਸਤੇ ਮਿੱਟੀ ਪੱਟੀ ਹੋਈ ਆ, ਦੇਖੋ ਆ ਇੱਧਰ ਮਿੱਟੀ ਪੱਟਤੀ ਆਪਾਂ ਨੇ ਕਿਆਰੀਆਂ ਵਾਸਤੇ, ਕਿਉਂਕਿ ਇੱਥੇ ਬਣਾਉਣੀਆਂ ਨੇ ਆਪਾਂ ਨੇ ਕਿਆਰੀਆਂ। ਕਿਆਰੀ ਹਜੇ ਪੂਰੀਆਂ ਕੰਪਲੀਟ ਬਣੀਆਂ ਨਹੀਂ। ਮੈਨੂੰ ਇੱਕ ਦੋ ਭੈਣ ਦਾ ਕਮੈਂਟ ਆਇਆ ਸੀਗਾ ਵੀ ਤੁਹਾਡੀ ਕਿਆਰੀਆਂ ਜਿਹੜੀ ਕੰਪਲੀਟ ਹੋ ਗਈਆਂ, ਪਰ ਹਜੇ ਤੱਕ ਆਪਣੀਆਂ ਕਿਆਰੀਆਂ ਜਿਹੜੀ ਕੰਪਲੀਟ ਨਹੀਂ ਹੋਈਆਂ ਹੈਗੀਆਂ। ਮਿੱਟੀ ਪੱਟ ਕੇ ਇੱਦਾਂ ਹੀ ਛੱਡੀ ਹੋਈ ਹੈ ਤਾਂ, ਕਿਉਂਕਿ ਇੱਥੇ ਹਜੇ ਮੈਨੂੰ ਵੀ ਟਾਈਮ ਨਹੀਂ ਲੱਗ ਰਿਹਾ 2 ਦਿਨਾਂ ਤੋਂ, ਕਿਉਂਕਿ ਮੈਂ ਵੀ ਆਪਣੇ ਕੰਮਾਂ ਕਾਰਾਂ 'ਚ ਬਿਜੀ ਹਾਂ। ਤੇ ਇੱਧਰ ਮੇਥੇ ਤਾਂ ਆਪਣੇ ਸਾਰੇ ਜੰਮ ਚੁੱਕੇ ਨੇ। ਆਹ ਦੇਖੋ, ਪੇਠਾ ਜਿਹੜਾ ਆਪਾਂ ਨੇ ਐਨ ਪਕਾ ਲਿਆ, ਪੀਲਾ ਕਰ ਲਿਆ ਇਹ। ਪਤਾ ਨਹੀਂ ਭਾਈ ਜ਼ਿਆਦਾ ਵੀ ਨਾ ਪੱਕ ਗਿਆ ਹੋਵੇ। ਨਹੀਂ, ਤੁਸੀਂ ਦੱਸਿਓ ਵੀ ਇਹਨੂੰ ਹੁਣ ਰੱਖਣ ਦਾ ਇਲਾਜ। ਹਜੇ ਤਾਂ ਵੈਸੇ ਠੀਕ ਠਾਕ ਹੈ। ਇਹ ਵੀ ਪਤਾ ਨਹੀਂ ਤੇ ਇਹ ਤੋੜ ਏ ਲਵਾਂ ਇਹਨੂੰ ਤਾਂ, ਕਿਉਂਕਿ ਇਹ ਮੈਨੂੰ ਲੱਗਦਾ ਬੇਲ ਇੱਧਰ ਉੱਧਰ ਕੀਤੀ ਹੈ ਨਾ, ਉਦੋਂ ਟੁੱਟ ਉਹ ਹੋ ਗਏ। ਹਾਏ, ਉੱਥੇ ਲੱਗ ਰਹੀ ਸੀਗੀ ਦੋ, ਉਹ ਦੇਖ ਕੇ ਆਵਾਂ ਕਿੱਥੇ ਗਏ। ਕੋਈ ਆ ਪਏ ਨੇ। ਮੈਂ ਸੋਚਿਆ ਪਤਾ ਨਹੀਂ ਕੋਈ ਤੋੜ ਲੈ ਗਿਆ। ਐਂ ਤਾਂ ਨਹੀਂ ਕੋਈ ਤੋੜਦਾ ਹੈਗਾ, ਪਰ ਫਿਰ ਵੀ ਆ ਛੋਟੇ ਛੋਟੇ ਜਿਹੇ ਲੱਗ ਰਹੇ ਨੇ ਦੋ ਤਿੰਨ ਇੱਧਰ। ਤੇ ਬਸ ਦੋ ਤਿੰਨ ਕੁ ਇਹ ਨੇ। ਤੇ ਅੱਜ ਆਏ ਸੀਗੇ ਸਿਲੰਡਰ ਭਰਨ ਵਾਲੇ ਹਨਾ, ਆਪਣੇ ਸਿਲੰਡਰ ਭਰਾਇਆ ਅੱਜ। ਤੇ ਫਿਰ ਮੈਂ ਦੋ ਤਿੰਨ ਉਹਨਾਂ ਨੂੰ ਦੇ ਤੇ, ਮੈਂ ਕਿਹਾ ਵੀਰੇ ਤੁਸੀਂ ਵੀ ਲੈ ਜਾਓ ਤੋੜ ਕੇ ਹਨਾ, ਵੀ ਚਲੋ ਕੋਈ ਗੱਲ ਨਹੀਂ, ਉਹ ਵੀ ਖਾ ਲੈਣਗੇ ਹਨਾ। ਲੋ ਜੀ, ਪਾਲਕ ਆਪਣੇ ਪਾਲਕ ਵੀ ਜੰਮਣੀ ਸ਼ੁਰੂ ਹੋ ਗਈ, ਸਾਗ ਤਾਂ ਜੰਮ ਹੀ ਰਿਹਾ ਹੈ, ਆ ਦੇਖੋ। ਤੇ ਘੀਆ ਤੋੜ ਲਈਏ। ਹਾਏ, ਆ ਤਾਂ ਮੈਨੂੰ ਲੱਗਦਾ ਪੱਕ ਜੀ ਗਈ ਜ਼ਿਆਦਾ ਏ। ਮੈਂ ਤਾਂ ਸੋਚਦੀ ਸੀਗੀ, ਲੈ, ਆ ਤਾਂ ਪੱਕ ਗਈ, ਮੱਝਾਂ ਨੂੰ ਪਾਣ ਜੋਗੀ ਹੋ ਗਈ। ਪਤਾ ਨਹੀਂ ਭਈ ਇਹਨਾਂ ਨੂੰ ਪਾਣੀ ਪੂਣੀ ਨਹੀਂ ਮਿਲਿਆ ਹੈਗਾ ਘੀਆ ਨੂੰ।
ਇੱਕ ਹੋਰ ਲੱਗੀ ਹੋਈ ਹੈ, ਆਹ ਦੇਖਿਓ ਕਿਵੇਂ ਦੀ ਨਿਕਲੀ ਹੈ। ਇੱਕ ਹੋਰ ਲੱਗੀ ਹੋਈ ਸੀਗੀ, ਉਹ ਵੀ ਦੇਖ ਲਵਾਂ, ਕਿਤੇ ਉਹਦਾ ਵੀ ਇਹੀ ਹਾਲ ਹੋਵੇ। ਪਹਿਲਾਂ ਤਾਂ ਆਹ ਚੱਕ ਲਵਾਂ। ਮੈਂ ਮੰਗਾਈ ਸੀਗੀ ਸਬਜ਼ੀ ਸਰਦਾਰ ਜੀ ਉਹਨਾਂ ਤੋਂ, ਪਤਾ ਨਹੀਂ ਲੈ ਕੇ ਆਏ ਨੇ, ਪਤਾ ਨਹੀਂ ਨਹੀਂ। ਪਹਿਲਾਂ ਆਪਾਂ ਘੀਆ ਚੈੱਕ ਕਰੀਏ ਦੂਜੀ ਵੀ। ਇਹ ਘੀਆ ਤਾਂ ਮੱਝਾਂ ਮੂਹਰੇ ਸੁੱਟ ਆਉਂਦੇ ਆ। ਤੇ ਆਹ ਇੱਥੇ ਪਾਣੀ ਦਿਆ ਹੋਇਆ ਸੀਗਾ ਮੇਰਾ, ਇਹ ਵੀ ਉਹ ਹੋ ਗਿਆ। ਉਹ ਲੱਗ ਰਹੀ ਇੱਕ ਘੀਆ, ਉਹਨੂੰ ਵੀ ਦੇਖ ਕੇ ਆਵਾਂ। ਮੈਨੂੰ ਤਾਂ ਇਹ ਵੀ ਪੱਕੜ ਜਿਹੀ ਲੱਗ ਰਹੀ ਹੈ ਵੀ ਪੱਕੀ ਜਿਹੀ ਹੋ ਗਈ। ਮੈਂ ਤਾਂ ਸੋਚਦੀ ਸੀਗੀ ਵੀ ਕੱਲ੍ਹ ਨੂੰ ਘੀਆ ਦੀ ਸਬਜ਼ੀ ਬਣਾ ਲੂੰਗੀ। ਆਏ। ਚਲੋ ਦੇਖਾਂਗੇ ਬਾਅਦ ਚ। ਘੀਆ ਤੋੜੀ ਪਰ ਪੱਕੀ ਹੋਈ। ਚਲੋ ਕੋਈ ਗੱਲ ਨਹੀਂ, ਮੱਝਾਂ ਨੂੰ ਪਾ ਦਾਂਗੇ, ਮੱਝਾਂ ਦੇ ਕੰਮ ਆਊਗੀ। ਆਪਾਂ ਨੇ ਨਹੀਂ ਖਾਈ ਨਾ ਸਹੀ, ਮੱਝਾਂ ਖਾਣਗੀਆਂ। ਹੋਰ ਤੁਸੀਂ ਸੁਣਾਓ, ਸਾਰਿਆਂ ਦਾ ਕੀ ਹਾਲ ਚਾਲ ਹੈ? ਗਰਮੀ ਬਹੁਤ ਹੋਈ ਪਈ ਹੈ ਵੀ, ਸਾਰਾ ਦਿਨ ਮੇਰਾ ਅੰਦਰ ਹੀ ਲੰਘ ਜਾਂਦਾ ਹੈ, ਹਨਾ। ਕਦੇ ਆਹ ਸਫਾਈ ਕਰ ਲਈ, ਕਦੇ ਉਹ ਸਫਾਈ ਕਰ ਲਈ। ਮੈਂ ਹੁਣ ਨਿਕਲੀ ਸਵੇਰ ਦੀ ਨੇ, ਮੈਂ ਨਾ ਬੈੱਡ ਤੇ ਬੈਠ ਕੇ ਵੀ ਨਹੀਂ ਦੇਖਿਆ, ਪੈਣਾ ਤਾਂ ਇੱਕ ਪਾਸੇ। ਆ ਵੀ ਪੱਕੜ ਜਿਹੀ ਹੈ, ਆ ਵੇਖੋ। ਮੱਝਾਂ ਨੂੰ ਪਾ ਦਾਂਗੇ। ਦੇਖਦੀ ਹਾਂ ਪਹਿਲਾਂ ਸਬਜ਼ੀ ਲੈ ਕੇ ਆਏ ਆ ਕੋਈ ਕਿ ਨਹੀਂ। ਮੰਗਾਈ ਤਾਂ ਸੀਗੀ ਸਬਜ਼ੀ, ਲੈ ਲੌਕ ਕਰੀ ਹੋਈ ਗੱਡੀ ਤੋਂ। ਭਿੰਡੀਆਂ ਪਈਆਂ ਨੇ, ਦੇਖ ਲਓ ਗੱਡੀ ਦੇ ਵਿੱਚ। ਜਿਹੜੇ ਮੇਰੇ ਪੁਰਾਣੇ ਪਰਸ ਸੀਗੇ, ਜਿਵੇਂ ਫਟੇ ਫੁਟੇ ਜੇ, ਜ਼ਿਆਦਾ ਖਰਾਬ ਜਿਹੇ ਹੋਏ ਹੋਏ ਸੀਗੇ, ਉਹ ਵੀ ਆਪਾਂ ਨੇ ਹਨਾ ਚੱਕ ਕੇ ਮੈਂ ਤਾਂ ਫੂਕ ਤੇ ਸਾਰੇ। ਕਾਫੀ ਕਬਾੜ ਫੂਕਿਆ ਚੱਕ ਕੇ। ਚਲੋ ਤਾਂ ਬਾਅਦ ਚ ਭਈਏ ਨੂੰ ਕਹਿ ਦੂੰਗੀ, ਉਹ ਪਾ ਦੂਗਾ ਮੱਝਾਂ ਨੂੰ। ਤੇ ਇੱਧਰ ਆਪਾਂ ਨੇ ਮਿੱਟੀ ਲਿਆਂਦੀ, ਕੱਲ੍ਹ ਨੂੰ ਜੌਂ ਬੀਜਣੇ ਨੇ। ਤੇ ਭਾਂਡੇ ਆਪਾਂ ਹੁਣੇ ਇਕੱਠੇ ਕਰਕੇ ਰੱਖ ਦਈਏ। ਤੇ ਇਹੋ ਜਿਹੇ ਮੇਰੇ ਭਾਂਡੇ ਮਾਂਜਣ ਵਾਲੇ ਪਏ ਨੇ ਅੰਦਰ ਕਾਫੀ ਸਾਰੇ, ਕਿਉਂਕਿ ਉੱਧਰ ਲੱਗੀ ਹੋਈ ਸੀਗੀ ਮੈਂ ਕੰਮਾਂ ਕਾਰਾਂ 'ਚ, ਟਾਈਮ ਹੀ ਨਹੀਂ ਬਸ ਲੱਗਿਆ ਹੈਗਾ। ਸਵੇਰ ਦੀ ਢੂਹੀ ਦੁਖਣ ਲੱਗ ਗਈ। ਆਹ ਦੇਖੋ ਇੱਧਰ ਪਿਛਲੀ ਦੀਵਾਲੀ ਦੇ ਬੰਬ ਪਟਾਕੇ ਪਏ ਨੇ, ਦਰਵਾਜ਼ੇ ਪਿੱਛੋਂ ਲੱਭੇ ਨੇ ਮੈਨੂੰ ਇਹ। ਮਤਲਬ ਲਿਫਾਫੇ 'ਚ ਪਾ ਕੇ ਰੱਖੇ ਹੋਏ ਸੀਗੇ। ਮੈਂ ਉਦੋਂ ਨੂੰ ਕਿਹਾ, ਮੈਂ ਕਿਹਾ ਬਚਾ ਲੈ, ਹੁਣ ਇੰਨੇ ਨੂੰ ਦੀਵਾਲੀ ਆ ਜਾਣੀ ਹੈ, ਫੇਰ ਨਵੇਂ ਬੰਬ ਪਟਾਕੇ ਆ ਜਾਣੇ। ਛੋਟਾ ਜਿਹਾ ਪੇਠਾ ਹੈ, ਦੇਖ ਲੂੰਗੀ, ਨਹੀਂ ਇਹ ਵੀ ਬਣਾ ਲੂੰਗੀ, ਪੇਠਾ ਵੀ ਬਣਾ ਲੂੰਗੀ। ਤੇ ਭਿੰਡੀਆਂ ਮੈਨੂੰ ਥੋੜ੍ਹੀਆਂ ਲੱਗਦੀਆਂ ਨੇ। ਬਈ ਆਪਣਾ ਟਾਈਮ ਵੀ ਫੇਰ ਟਾਈਮ ਭੰਨ ਦਿੰਦਾ ਹੈ। ਤੇ ਇੱਧਰ ਕਰੇਲੇ, ਰੋਟੀ ਖਾਈ ਸੀਗੀ ਉਦੋਂ ਕਰੇਲੇ। ਹਜੇ ਮੇਰੇ ਭਾਂਡੇ ਵਗੈਰਾ ਕਿਚਨ 'ਚ ਸਾਰੇ ਏਦਾਂ ਹੀ ਪਏ ਨੇ ਮਾਂਜਣ ਵਾਲੇ। ਬਸ ਹੁਣ ਕਿਚਨ 'ਚ ਵੜੂੰਗੀ, ਭਾਂਡੇ ਵਗੈਰਾ ਮਾਂਜੂੰਗੀ, ਸਾਰੇ ਕੰਮ ਕਾਰ ਬਸ ਹੁਣ ਨਿਪਟਾ ਕੇ ਉਹ ਨਿਕਲੂੰਗੀ। ਟਾਈਮ ਹੋ ਰਹੇ ਨੇ ਜੀ 6 ਵੱਜ ਕੇ 13 ਮਿੰਟ। ਕੱਪੜੇ ਅੱਜ ਆਪਾਂ ਨੇ ਧੋਤੇ ਨਹੀਂ ਹੈਗੇ। ਹੁਣ ਪਹਿਲਾਂ ਆਪਾਂ ਭਾਂਡੇ ਇਕੱਠੇ ਕਰ ਲਈਏ, ਇਕੱਠੇ ਕਰਕੇ ਹੁਣੇ ਰੱਖ ਦਿੰਨੀ ਆ।
ਹੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਰਦਾਰ ਜੀ ਉਹਨੇ ਗਏ ਨੇ ਖੇਤਾਂ 'ਚ ਪਾਣੀ ਦੇਖਣ ਤੇ ਵਿਹੜੇ ਦੀ ਆਪਣੀ ਦੀ ਸਫਾਈ ਹੋ ਗਈ, ਦੁਬਾਰੇ ਫੇਰ ਸੰਭਰਿਆ। ਉਹੀ ਗੱਲ, ਜਦੋਂ ਤੱਕ ਆਪਾਂ ਆਪ ਨਹੀਂ ਨਾ ਸੰਭਰਦੇ, ਉਦੋਂ ਤੱਕ ਇੰਨੀ ਚੰਗੀ ਤਰ੍ਹਾਂ ਸਫਾਈ ਨਹੀਂ ਹੁੰਦੀ। ਆਹ ਦੇਖੋ, ਇੱਧਰ ਉਹਨੇ ਬੋਤਲਾਂ ਲਿਆਣ ਕੇ, ਆਪਣੀ ਟੈਂਕੀ ਸਾਫ਼ ਕਰਾਈ ਸੀਗੀ ਨਾ, ਉੱਪਰੋਂ ਬੋਤਲਾਂ ਇੱਧਰ ਸੁੱਟਤੀਆਂ, ਮਤਲਬ ਕਿ ਇੱਧਰ ਚੰਗੀ ਤਰ੍ਹਾਂ ਸਫਾਈ ਨਹੀਂ ਹਜੇ ਕਰੀ ਹੋਈ। ਉਹੀ ਗੱਲ ਹੈ, ਮੈਨੂੰ ਇਹ ਲੱਗਣਾ ਪੈਣਾ ਸਫਾਈ ਕਰਨ। ਪਤਾ ਨਹੀਂ ਕਿਹੜੀ ਹੋਦੀ ਕੋਲੇ ਕਹਿ ਰਿਹਾ ਸੀਗਾ ਵੀ ਉਹ ਪਏ ਨੇ। ਤੇ ਆ ਮੈਂ ਇੱਕ ਪੁੱਠਾ ਕੰਮ ਕਰਤੇ, ਸਾਰਾ ਕਬਾੜ ਇੱਥੇ ਫੂਕਿਆ ਨਾ ਲੈਣ ਕੇ ਕੰਧ ਕਾਲੀ ਕਰਤੀ। ਮੈਨੂੰ ਪਾਪਾ ਜੀ ਦੀ ਝਿੜਕਾਂ ਪੈ ਗਈਆਂ। ਮਤਲਬ ਪਾਪਾ ਜੀ ਨੂੰ ਇਹ ਸੀ, ਪਾਪਾ ਜੀ ਭਈਏ ਨੂੰ ਕੀ ਕਹਿਣ ਲੱਗ ਗਏ, ਕਹਿੰਦੇ ਤੈਨੂੰ ਪਤਾ ਨਹੀਂ ਹੈਗਾ ਵੀ ਇੱਥੇ ਕੰਧ ਕਾਲੀ ਹੋ ਗਈ, ਤੂੰ ਇੱਥੇ ਕਿਉਂ ਫੂਕਿਆ? ਮੈਂ ਕਿਹਾ ਪਾਪਾ ਜੀ ਉਹਨੇ ਕੁਝ ਨਹੀਂ ਫੂਕਿਆ ਹੈਗਾ, ਮੈਂ ਫੂਕਿਆ ਇਹ। ਪਾਪਾ ਜੀ ਕਹਿੰਦੇ, ਪਹਿਲਾਂ ਮੈਂ ਕਿਹਨੂੰ ਐਂ ਦੇਖਣ ਲੱਗੇ ਹੋਰ ਤਰ੍ਹਾਂ ਦੀ ਕਰਕੇ, ਫਿਰ ਚੁੱਪ ਕਰ ਗਏ। ਤੇ ਇੱਧਰ ਆਪਣੀਆਂ ਪਾਥੀਆਂ ਪਿਛਲੇ ਸਾਲ ਦੀਆਂ ਢੱਕ ਕੇ ਰੱਖੀਆਂ ਹੋਈਆਂ ਨੇ। ਹੁਣ ਦੁਬਾਰੇ ਫੇਰ ਨਰਾਤਿਆਂ 'ਚ ਆਪਾਂ ਨੇ ਗੋਹਾ ਪੱਥਣਾ ਸ਼ੁਰੂ ਕਰ ਦੇਣਾ। ਆਪਣੀ ਬਈ ਇੱਕ ਮੱਝ ਬਿਮਾਰ ਹੋ ਰਹੀ ਸੀਗੀ, ਕੱਲ ਵੀ ਦੁੱਧ ਉਹਨੇ ਘੱਟ ਦਿੱਤਾ ਸੀਗਾ। ਹਾਏ ਹਾਏ, ਮੈਂ ਤਾਂ ਡਰ ਗਈ। ਹਾਂ, ਪਤਾ ਨਹੀਂ ਕਿਆ ਜਾਲੀ ਜਿਹੀ ਲੱਗ ਗਈ ਪੈਰ ਦੇ। ਤੇ ਆਪਾਂ ਨੇ ਜੌਂ ਬੀਜਣ ਵਾਸਤੇ ਕੋਈ ਭਾਂਡਾ ਚੱਕਣਾ ਇੱਥੋਂ। ਇੱਕ ਤਾਂ ਆਹ ਕੋਲਾ ਜਿਹਾ ਹੋ ਗਿਆ, ਇਹਦੇ ਵਿੱਚ ਬੀਜ ਲੂੰਗੀ। ਮੈਨੂੰ ਲੱਗਦਾ ਤਿੰਨ ਚਾਰ ਉੱਥੇ ਹੈਗੇ ਨੇ, ਪਤਾ ਨਹੀਂ ਤਿੰਨ ਸੀਗੇ, ਪਤਾ ਨਹੀਂ ਚਾਰ ਸੀਗੇ। ਬਾਲਟੀਆਂ ਬੂਲਟੀਆਂ ਜੇ ਪਈਆਂ ਤਾਂ ਬਥੇਰੀਆਂ। ਚੱਲ ਤਾਂ ਭਈਏ ਤੋਂ ਕਢਾਉਂਗੀ, ਮੈਨੂੰ ਡਰ ਲੱਗਦਾ ਏ ਬਈ। ਜਿੱਦਣ ਦਾ ਮੇਰੇ ਹੱਥ ਤੇ ਉਹ ਹੋਇਆ ਨਾ, ਮੈਨੂੰ ਉਦੋਂ ਦਾ ਇੱਧਰ ਉੱਧਰ ਹੱਥ ਪਾਉਣ ਤੋਂ ਵੈਸੇ, ਪਰ ਫਿਰ ਵੀ ਮੈਂ ਸਬਜ਼ੀਆਂ ਵਗੈਰਾ 'ਚ ਤਾਂ ਹੱਥ ਪਾਈ ਹੋ ਜਾਂਦੀ ਹੈ। ਚਲੋ, ਜੋ ਹੋਣਾ ਉਹ ਤਾਂ ਹੋਣਾ ਹੀ ਹੈ, ਹਨਾ। ਲੋ ਜੀ, ਹੁਣ ਬਸ ਆਪਾਂ ਚੱਲੀਏ ਕਿਚਨ 'ਚ। ਚੱਲ ਇਹ ਹੈ ਵੀ ਆਪਣੀ ਅਲਮਾਰੀਆਂ ਸਭ, ਇੱਕ ਹਜੇ ਵੀ ਮੇਰੀ ਜੁੱਤੀਆਂ ਵਾਲੀ ਅਲਮਾਰੀ ਰਹਿੰਦੀ ਹੈ ਸਾਫ਼ ਕਰਨੀ, ਤੇ ਨਾਲੇ ਤੁਹਾਨੂੰ ਜੁੱਤੀਆਂ ਦੀ ਕਲੈਕਸ਼ਨ ਦਿਖਾਉਂਗੀ ਵੀ ਕਦੋਂ ਕਦੋਂ ਤੱਕ ਦੀਆਂ ਮੈਂ ਜੁੱਤੀਆਂ ਰੱਖੀ ਬੈਠੀ ਹਾਂ। ਲੋ ਜੀ, ਆਹ ਦੇਖੋ, ਦਿਸ ਰਹੇ, ਤਿੰਨ ਭਾਂਡੇ ਹੋ ਗਏ, ਚੌਥਾ ਇਹ ਹੋ ਜਾਣਾ, ਇਹਦੀ ਮਿੱਟੀ ਜਿਹੀ ਕੱਢ ਕੇ ਸੁੱਟ ਦਾਂਗੇ। ਚਾਰ ਹੋ ਗਏ, ਪੰਜਵਾਂ ਇਹ ਫਰਾਈ ਪੈਨ ਹੋ ਜਾਣਾ। ਇਹ ਨਾ ਅਸੀਂ ਲੈ ਕੇ ਆਏ ਸੀਗੇ ਮਤਲਬ ਕਿ ਅੰਦਰ ਵਾਸਤੇ, ਹਨਾ। ਇਹ ਨਾ ਜਦੋਂ ਰੱਖਦੇ ਸੀਗੇ ਨਾ ਗੈਸ ਤੇ, ਕੋਈ ਵੀ ਤੜਕਾ ਵਗੈਰਾ ਲਾਉਣਾ, ਇਹਨੇ ਐਂ ਇੱਥੇ ਹੁਣ ਖੜਿਆ, ਇਹਨੇ ਐਂ ਟੇਢਾ ਹੋ ਜਾਂਦਾ ਸੀਗਾ। ਇਹ ਫਿਰ ਸਾਡੇ ਪਾਪਾ ਜੀ ਇਹਦੇ ਵਿੱਚ ਬਣਾਉਂਦੇ ਸੀਗੇ, ਜਿਵੇਂ ਆਂਡੇ ਵਗੈਰਾ ਉਬਾਲ ਲਏ ਜਾਂ ਕੁਛ ਹੈ, ਹਨਾ। ਹੁਣ ਪਾਪਾ ਜੀ ਕੋਲ ਵੀ ਸਟੋਵ ਤੇ ਇਹ ਵਿੰਗਾ ਹੋ ਜਾਂਦਾ ਸੀਗਾ, ਪਾਪਾ ਜੀ ਨੇ ਵੀ ਇੱਥੇ ਸੁੱਟ ਤਾ ਚੱਕ ਕੇ। ਹੁਣ ਆਪਾਂ ਇਹਦੇ ਵਿੱਚ ਬੀਜ ਲਾਂਗੇ ਜੌਂ। ਤੇ ਰੱਸੀ ਅੱਜ ਆਪਾਂ ਨੇ ਕਰਾਤੀ ਉੱਚੀ, ਕਿਉਂਕਿ ਆਹ ਰੱਸੀ ਦੇ ਉਹ ਨਾ ਹੋ ਜਾਂਦਾ ਸੀਗਾ, ਜਦੋਂ ਵੀ ਕੋਈ ਕੱਪੜਾ ਪਾਉਂਦੇ ਸੀਗੇ ਨਾ ਉੱਪਰ ਸੁੱਕਣਾ, ਨੀਚੇ ਉਹ ਆ ਜਾਂਦੇ ਸੀਗੇ ਸਾਰੇ ਕੱਪੜੇ। ਪਹਿਲਾਂ ਅੱਜ ਮੇਰੀ ਆਹ ਸੋਫੇ ਵਾਲਾ ਕਮਰਾ ਝਾੜਨ ਦੀ ਸਲਾਹ ਸੀਗੀ ਵੀ ਆਹ ਝਾੜ ਲਵਾਂ, ਹਨਾ। ਫਿਰ ਮੈਂ ਸੋਚਿਆ ਵੀ ਕੱਪੜੇ ਤਾਂ ਅੱਜ ਧੋਣੇ ਨਹੀਂ ਹੈਗੇ ਬਈ, ਉਹੀ ਹਨਾ ਵਹਿਮ ਭਰਮ, ਪਰ ਮੈਨੂੰ ਤਾਂ ਚੱਲ ਇੰਨਾ ਉਹ ਨਹੀਂ ਹੈਗਾ। ਫਿਰ ਕਹਿ ਦਿੰਦੇ ਨੇ ਵੀ ਹਨਾ, ਚੋ ਜਦੋਂ ਇਹ ਸਾਲ ਦੀ ਮੋਸ ਹੁੰਦੀ ਹੈ ਹਨਾ, ਵੀ ਇਸ ਨੂੰ ਕੱਪੜੇ ਨਹੀਂ ਧੋਈਦੇ ਹੁੰਦੇ, ਐ ਨਹੀਂ ਕਰੀਦਾ ਹੁੰਦਾ। ਇਸ ਕਰਕੇ ਫਿਰ ਮੈਂ ਕਿਹਾ ਚਲੋ ਆਪਾਂ ਵੀ ਬੀਬੀਆਂ ਵਾਲਾ ਕੰਮ ਕਰ ਲਈਏ, ਪੁਰਾਣੀਆਂ ਵਾਲਾ, ਵੀ ਆਪਾਂ ਧੋਂਦੇ ਨਹੀਂ ਹੈਗੇ ਅੱਜ ਕੱਪੜੇ। ਅਲਮਾਰੀਆਂ ਤਾਂ ਐਨ ਚਮਕਾ ਚਮਕਾ ਕੇ ਰੱਖਦੀ ਹਾਂ ਮੈਂ। ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂ, ਇਹ ਨਾ ਮੈਕ ਦਾ ਏ, ਖੜ ਜਾ, ਪਤਾ ਨਹੀਂ ਪੁੱਠਾ, MAC। ਇਹ ਨਾ ਮੈਕ ਦਾ ਏ। ਇਹ ਨਾ ਮਤਲਬ ਕਿ ਜਦੋਂ ਤੁਸੀਂ ਮੰਨ ਲਓ ਤੁਹਾਡੇ ਕਿਤੇ ਡਸਟ ਹੈ, ਜਿਵੇਂ ਤੁਹਾਡੀ ਗਰਦਨ ਤੇ ਡਸਟ ਹੈ ਹਨਾ, ਇਹ ਨਾ ਮੈਨੂੰ ਲੱਗਦਾ ਮੈਨੂੰ ਸਾਲ ਹੋ ਗਿਆ ਇਹਨੂੰ ਲਿਆਂਦੇ ਨੂੰ, ਐਦਾਂ ਹੀ ਰੱਖੇ। ਦੋ ਲੈ ਕੇ ਆਈ ਸੀ, ਇੱਕ ਤਾਂ ਖਤਮ ਹੋ ਗਿਆ ਸੀਗਾ। ਜਿਵੇਂ ਤੁਹਾਡੇ ਹੱਥਾਂ ਪੈਰਾਂ ਤੇ ਟੈਨ ਜੀ ਹੈ ਹਨਾ, ਜਾਂ ਤੁਸੀਂ ਕੋਈ ਕੰਮ ਕਰਕੇ ਆਏ, ਮੈਲ ਨਹੀਂ ਉਤਰਦੀ, ਇਹਨੂੰ ਲਾ ਕੇ ਨਾ 5 ਮਿੰਟ ਲਈ, ਠੀਕ ਹੈ, ਇਹਨੂੰ ਇੰਨਾ ਕੁ ਲਾਣਾ ਹੈ, ਪਾਣੀ ਨਹੀਂ ਲਾਣਾ ਹੈਗਾ। ਇਹ ਨਾ ਮਤਲਬ ਕਿ ਜਿਹੜੀ ਤੁਹਾਡੀ ਮੈਲ ਹੈ ਨਾ, ਬੱਤੀਆਂ ਬਣਾ ਬਣਾ ਕੇ ਤਾਰ ਦਿੰਦਾ ਹੈ। ਆਹ ਦੇਖੋ, ਦਿਸ ਰਿਹਾ ਤੁਹਾਨੂੰ? ਦੇਖੋ, ਜਿਵੇਂ ਹੀ ਇਹ ਹੱਥ ਤੇ ਲਾਇਆ, ਹੱਥਾਂ ਤੇ ਸਫਾਈ ਜੀ ਹੋ ਗਈ। ਜਿਵੇਂ ਮੈਨੂੰ ਹੁਣ 2-3 ਦਿਨ ਹੋ ਗਏ ਹਨਾ, ਮੈਂ ਸਫਾਈਆਂ ਕਰ ਰਹੀ ਹਾਂ। ਤੇ ਇਹਨੂੰ ਤੁਸੀਂ ਬਿਨਾਂ ਪਾਣੀ ਲਾਏ ਰਗੜਨਾ ਹੈ। ਤੁਹਾਨੂੰ ਫੇਰ ਦੁਬਾਰਾ ਦਿਖਾ ਦਿੰਦੀ ਹਾਂ, ਹੁਣ ਪਤਾ ਨਹੀਂ ਇਹ ਆਂਦਾ ਹੋਊਗਾ ਜਾਂ ਨਹੀਂ। ਜਿਵੇਂ ਤੁਹਾਡੀ ਗਰਦਨ ਤੇ ਵੀ ਟੈਨ ਹੈ ਹਨਾ, ਤੁਸੀਂ ਗਰਦਨ ਤੇ ਵੀ ਲਾ ਸਕਦੇ ਹੋ, ਗਿੱਟਿਆਂ ਤੇ ਲਾ ਸਕਦੇ ਹੋ, ਪੈਰਾਂ ਤੇ ਲਾ ਸਕਦੇ ਹੋ, ਫੇਸ ਤੇ ਵੀ ਲਾ ਸਕਦੇ ਹੋ ਇਹਨੂੰ। ਫੇਸ ਤੇ ਹੁਣ ਉਹੀ ਗੱਲ ਹੈ, ਮੇਰੇ ਫੇਸ ਧੋਤਾ ਹੋਇਆ, ਠੀਕ ਹੈ। ਆਹ ਦੇਖੋ, ਬੱਤੀਆਂ ਬਣਾ ਬਣਾ ਕੇ ਇਹਨੇ ਜਿਹੜੀ ਮੈਲ ਉਤਾਰਤੀ। ਹੱਥ ਦੇਖੋ, ਹੋ ਗਏ ਸਾਫ਼ ਸਾਫ਼ ਜਿਹੇ ਤੇ ਸਿਲਕੀ ਸਿਲਕੀ ਜਿਹੇ ਵੀ ਹੋ ਗਏ। ਐਨ ਕਾਲੀ ਕਾਲੀ ਮੈਲ ਉਤਰੀ ਹੈ। ਆਹ ਦੇਖੋ, ਹੋ ਗਈ ਹੱਥਾਂ ਦੀ ਸਫਾਈ। ਤੇ ਇਹ ਹੈਗਾ ਜੀ ਮੈਕ, ਠੀਕ ਹੈ, ਤੁਹਾਨੂੰ ਦਿਸ ਰਿਹਾ, ਪਿਊਰੀਫਾਈ ਸਕਿਨ ਅਨਕਲੋਜ਼ ਪ੍ਰੈਸ, ਠੀਕ ਹੈ। ਇਹ ਕਲੀਨ ਵਾਈਟਨਿੰਗ ਮਿਲਕ ਸਟ੍ਰਾਬੇਰੀ ਦਾ ਬਣਿਆ ਹੋਇਆ ਇਹ, ਠੀਕ ਹੈ। ਤੇ ਇਹ ਤੁਹਾਨੂੰ 500 ਦਾ ਮਿਲੂਗਾ। ਜਦੋਂ ਮੈਂ ਲੈ ਕੇ ਆਈ ਸੀਗੀ ਉਦੋਂ 500 ਦਾ ਹੁੰਦਾ ਸੀਗਾ, ਹੁਣ ਮੈਨੂੰ ਪਤਾ ਨਹੀਂ ਕਿ ਮਿਲੂਗਾ ਜਾਂ ਨਹੀਂ। ਇਹ ਸਿਰਫ ਮੈਨੂੰ ਇੱਕੋ ਹੀ ਰਾਜਪੁਰੇ ਪਹੂਜਾ ਵਾਲਿਆਂ ਦੀ ਸ਼ੋਪ ਹੈ ਨਾ, ਮੈਂ ਉੱਥੋਂ ਹੀ ਲੈ ਕੇ ਆਉਂਦੀ ਸੀਗੀ ਆਹ। ਠੀਕ ਹੈ, ਇਹਨੂੰ ਰੱਖ ਦਿੰਦੇ ਆਪਾਂ ਇੱਥੇ, ਕਿਉਂਕਿ ਹੁਣ ਡਸਟ ਵਗੈਰਾ ਹੋਇਆ ਕਰੂਗੀ, ਜਿਵੇਂ ਵਿਹੜਾ ਵਗੈਰਾ ਸੰਭਰਨਾ ਹੈ, ਫਿਰ ਆਪਾਂ ਨਾਲ ਦੀ ਨਾਲ ਇਹਨੂੰ ਫੇਸ ਤੇ ਤੇ ਗਰਦਨ ਤੇ ਲਾ ਕੇ ਜਿੰਨੇ ਵੀ ਟੈਨ ਹੋਇਆ ਕਰੂਗੀ, ਡਸਟ ਹੋਇਆ ਕਰੂਗੀ, ਉਹਨੂੰ ਸਾਰੀ ਨੂੰ ਸਾਫ਼ ਕਰ ਦਿਆ ਕਰਾਂਗੇ। ਚਲੋ ਜੀ, ਹੁਣ ਆਪਾਂ ਚੱਲੀਏ ਕਿਚਨ 'ਚ, ਕਿਚਨ 'ਚ ਕਰੀਏ ਸਫਾਈਆਂ।
ਲਓ ਜੀ, ਹੁਣ ਮਾਂਜ ਲਈਏ ਭਾਂਡੇ। ਭਾਂਡੇ ਮਾਂਜਣ ਤੋਂ ਬਾਅਦ ਚ ਬਣਾਵਾਂਗੇ ਰੋਟੀ। ਬਸ ਨਾਲ ਦੀ ਨਾਲ ਫਿਰ ਊਧਮ ਗਿਆ ਹੋਇਆ ਗੁਰਦੁਆਰਾ ਸਾਹਿਬ। ਤੇ ਪਾਪਾ ਜੀ ਪਤਾ ਨੀ ਕਿੱਧਰ ਲੰਘੇ ਨੇ। ਇਹ ਮੇਰੇ ਦੁਪਹਿਰ ਦੇ ਭਾਂਡੇ ਨੇ, ਰੋਟੀਆਂ ਵਾਲੇ ਪਏ ਨੇ ਹਜੇ। ਬਸ ਮੈਂ ਰੋਟੀਆਂ ਦੇ ਦੇ ਕੇ ਭਾਂਡੇ ਨਹੀਂ ਮਾਂਜਦੀ, ਕਿਉਂਕਿ ਜੇ ਮੈਂ ਭਾਂਡੇ ਮਾਂਜਣ ਲੱਗ ਜਾਂਦੀ ਨਾ, ਫਿਰ ਮੇਰੇ ਅੰਦਰ ਸਫਾਈਆਂ ਰਹਿ ਜਾਣੀਆਂ ਸੀਗੀਆਂ। ਕਿੰਨਾ ਕੁ ਟਾਈਮ ਲੱਗਦਾ ਏ ਬਸ ਫੇਰ ਆਪਣਾ। ਤੇ ਮੈਨੂੰ ਇੱਕ ਭੈਣ ਦਾ ਕਮੈਂਟ ਆਇਆ, ਚਲੋ ਉਹਨਾਂ ਨੇ ਤਾਂ ਚੰਗੇ ਵਾਸਤੇ ਹੀ ਕਿਹਾ ਸੀਗਾ ਹਨਾ, ਕਹਿੰਦੇ ਤੁਸੀਂ ਵੀ ਇਕੱਲੇ ਖੱਜਲ ਖਵਾਰ ਹੋਈ ਜਾਂਦੇ ਹੋ, ਵੀ ਹੈਲਪਰ ਰੱਖ ਲਓ। ਭੈਣੇ ਕੀ ਕਰੀਏ ਹੈਲਪਰ ਰੱਖ ਕੇ ਵੀ ਹਨਾ, ਮੈਂ ਤਾਂ ਰੱਖ ਰੱਖ ਕੇ ਦੇਖ ਲਈ ਆ, ਹੁਣ ਮੇਰਾ ਤਾਂ ਮਨ ਨਹੀਂ ਕਰਦਾ ਹੈਲਪਰ ਰੱਖਣ ਨੂੰ। ਇਹਦੇ ਨਾਲ ਤਾਂ ਬੰਦਾ ਕੰਮ ਇੱਕ ਦਿਨ ਦੀ ਬਜਾਏ ਭਾਵੇਂ 4 ਦਿਨਾਂ 'ਚ ਹੋ ਜਾਵੇ, ਵੀ ਆਪਣੇ ਆਪ ਹੀ ਕਰੇ ਹਨਾ। ਇੱਕ ਤਾਂ ਸਫਾਈ ਨਹੀਂ ਕਰਦੀ ਜਦੋਂ ਜੇ ਤਾਂ ਆਪਾਂ ਸਾਹਮਣੇ ਆ, ਠੀਕ ਹੈ, ਚਲੋ ਮੈਂ ਹਰ ਇੱਕ ਨੂੰ ਨਹੀਂ ਕਹਿੰਦੀ ਹੈਗੀ, ਕੋਈ ਕੋਈ ਵਿੱਚ ਏਦਾਂ ਦੀ ਹੁੰਦੀ ਹੈ ਹਨਾ। ਜੇ ਤਾਂ ਆਪਾਂ ਸਾਹਮਣੇ ਤਾਂ ਇਹਨਾਂ ਨੇ ਸਫਾਈ ਕਰ ਲੈਣੀ ਐਨ ਵਧੀਆ ਢੰਗ ਨਾਲ। ਜੇ ਆਪਾਂ ਇੱਧਰ ਉੱਧਰ ਹੈ ਤਾਂ ਇਹਨਾਂ ਨੇ ਮੂਹਰੇ ਮੂਹਰੇ ਪੋਚਾ ਲਾ ਲੈਣਾ, ਕਿਉਂਕਿ ਮੇਰੇ ਨਾਲ ਇੱਕ ਦੋ ਵਾਰੀ ਹੋ ਲਈ, ਮੈਂ ਦੇਖਦੀ ਨਹੀਂ ਹੁੰਦੀ ਸੀਗੀ ਪਹਿਲਾਂ, ਆਪਣਾ ਮੈਂ ਹੋਰ ਕੰਮ ਕਰੀ ਜਾਂਦੀ ਸੀਗੀ ਹਨਾ। ਫਿਰ ਮੈਂ ਇੱਕ ਦੋ ਵਾਰੀ ਦੇਖਿਆ ਜਦੋਂ ਵੀ ਹਨਾ ਇੱਥੇ ਹੋਏ ਨਹੀਂ, ਫਿਰ ਉਹੀ ਗੱਲ ਹੈ, ਫਿਰ ਕਹਿ ਦਿੰਦੇ ਆ ਵੀ ਨਹੀਂ ਜੀ ਰਹਿੰਦਾ ਹੈਗਾ, ਵੀ ਭੁੱਲ ਗਏ, ਇਹ ਹੋ ਗਿਆ ਹਨਾ। ਤੇ ਨੰਬਰ 2 ਤੇ ਹੁਣ ਮੈਂ ਇਕੱਲੀ ਜਣੀ ਹੈ ਘਰੇ, ਠੀਕ ਹੈ, ਇਕੱਲੀ ਜਣੀ ਆਪਣੇ ਸਾਰੇ ਕੰਮ ਕਾਰ ਨਿਪਟਾਈ ਜਾਂਦੀ ਹੈ। ਜਦੋਂ ਕਿਤੇ ਜਾਣਾ ਹੁੰਦਾ ਹੈ ਨਾ, ਸਭ ਤੋਂ ਪਹਿਲਾਂ ਖਬਰਾਂ ਬਾਹਰ ਪਹੁੰਚਦੀਆਂ ਨੇ ਵੀ ਅੱਜ ਇਹ ਘਰੇ ਨਹੀਂ ਹੈਗੇ ਜਾਂ ਅੱਜ ਕਿੱਥੇ ਗਏ ਹੋਏ ਨੇ ਹਨਾ। ਇਸ ਕਰਕੇ ਤੁਹਾਨੂੰ ਪਤਾ ਹੈ ਮਾਹੌਲ ਕਿੱਦਾਂ ਦਾ ਚੱਲ ਰਿਹਾ। ਤਾਂ ਕਰਕੇ ਉਹ ਪਾਪਾ ਜੀ ਮੈਨੂੰ ਜਦੋਂ ਮੈਂ ਝਾੜੂ ਪੋਚਾ ਲਾਉਂਦੀ ਹੁੰਦੀ ਹਾਂ ਨਾ, ਪਾਪਾ ਜੀ ਦੇਖਦੇ ਪਤਾ ਕਿਆ ਕਹਿਣਗੇ, ਅਮਨ ਛੱਡ ਪਰੇ, ਤੂੰ ਝਾੜੂ ਪੋਚਾ ਹੀ ਰੱਖ ਲੈ ਹਨਾ। ਮੈਂ ਕਿਹਾ ਨਹੀਂ ਪਾਪਾ ਜੀ, ਹੁਣ ਨਹੀਂ ਮੈਂ ਰੱਖਣੀ ਹੈਗੀ। ਫਿਰ ਇੱਕ ਫਿਰ ਇਹ ਮੂੰਹ ਮੋਟਾ ਬਹੁਤ ਛੇਤੀ ਕਰਦੇ ਨੇ, ਜੇ ਉਹਨਾਂ ਨੂੰ ਕਹਿ ਦੋ ਵੀ ਤੁਸੀਂ ਏਦਾਂ ਨਹੀਂ ਕਰਿਆ, ਏਦਾਂ ਕਰਨਾ। ਇਸ ਕਰਕੇ ਬਈ ਇੱਕ ਮੂੰਹ ਤੋਂ ਹਨਾ ਦੋ ਦੋ ਗੱਲਾਂ ਹੋਣ ਨਾਲੋਂ ਆਪਣਾ ਬਸ ਆਪਣੇ ਆਪ ਹੀ ਕਰ ਲਓ। ਮੈਂ ਤਾਂ ਹੁਣ ਕੰਨ 'ਚ ਗੱਲ ਪਾ ਲਈ, ਸਗੋਂ ਮੰਮੀ ਵੀ ਬਾਹਰੋਂ ਫੋਨ ਕਰ ਰਹੇ ਸੀ, ਕਹਿੰਦੇ ਕਾਹਨੂੰ ਹਟਾਈ ਹੈ ਹਨਾ, ਵੀ ਤੂੰ ਰੱਖੀ ਰੱਖਣੀ ਸੀਗੀ। ਮੈਂ ਕਿਹਾ ਤੁਹਾਨੂੰ ਨਹੀਂ ਪਤਾ ਹੈਗਾ ਵੀ। ਫਿਰ ਮੈਂ ਮੰਮੀ ਨੂੰ ਦੱਸੀ ਸਾਰੀ ਗੱਲ ਨਾ, ਫਿਰ ਮੰਮੀ ਕਹਿੰਦੀ ਚੱਲ ਕੋਈ ਗੱਲ ਤੂੰ ਰੱਖ ਲੈਂਦੀ। ਮੈਂ ਕਿਹਾ ਨਹੀਂ, ਉਹੀ ਗੱਲ ਹੈ ਹਨਾ, ਮਾਹੌਲ ਬਹੁਤ ਖਰਾਬ ਚੱਲ ਰਿਹਾ। ਫਿਰ ਅਗਲਾ ਕਹਿੰਦਾ ਵੀ ਨਹੀਂ ਜੀ ਸਾਨੂੰ ਨਹੀਂ ਪਤਾ, ਇਹ ਨਹੀਂ ਪਤਾ, ਉਹ ਨਹੀਂ ਪਤਾ। ਇਸ ਕਰਕੇ ਆਪਾਂ ਤਾਂ ਆਪਣੇ ਆਪੇ ਕੰਮ ਕਰ ਲੈਂਦੇ ਹਾਂ ਬਈ। ਕਿੰਨਾ ਕੁ ਟਾਈਮ ਲੱਗਦਾ ਹੈ, ਜਦੋਂ ਕਿਤੇ ਜਾਣਾ ਹੁੰਦਾ ਹੈ ਹਨਾ, ਥੋੜੀ ਸਾਜਰੇ ਹੋਰ ਉੱਠ ਜਾਂਦੀ ਹੈ, ਨਹੀਂ ਝਾੜੂ ਝਾੜੂ ਲਾ ਕੇ ਚਲੇ ਜਾਂਦੀ ਹਾਂ ਪੋਚਾ। ਐਦਾਂ ਵੈਸੇ ਬੱਚੇ ਜ਼ਿਆਦਾ ਜਿਵੇਂ ਜਿਹਨਾਂ ਦੇ ਘਰੇ ਛੋਟੇ ਬੱਚੇ ਨੇ ਹਨਾ, ਉਹਨਾਂ ਦੇ ਘਰੇ ਖਲਾਰਾ ਜ਼ਿਆਦਾ ਹੈਗਾ ਏ। ਹੁਣ ਊਧਮ ਤਾਂ ਵੱਡਾ ਹੋ ਗਿਆ, ਊਧਮ ਇੰਨਾ ਖਲਾਰਾ ਨਹੀਂ ਪਾਉਂਦਾ ਹੈਗਾ। ਜੇ ਹੁੰਦਾ ਹੀ ਬਸ ਇੱਕੋ ਕਮਰੇ 'ਚ ਹੁੰਦਾ ਹੈ, ਉਹ ਇੱਕੋ ਕਮਰੇ 'ਚ ਬੈਠੇ ਖੇਡੀ ਜਾਂਦਾ ਹੈ ਜਾਂ ਉੱਠ ਕੇ ਉਹਨੇ ਕੁਛ ਨਾ ਕੁਛ ਖਿਡਾਉਣਾ ਹੁੰਦਾ। ਬਾਕੀ ਹੋਰ ਕਿਤੇ ਕਮਰੇ 'ਚ ਨਹੀਂ ਖਲਾਰਾ ਹੁੰਦਾ ਹੈਗਾ। ਹੁਣ ਵੀ ਜੇ ਮੈਂ ਤੁਹਾਨੂੰ ਸਾਰੇ ਘਰ 'ਚ ਦਿਖਾ ਦੇਵਾਂ ਘੁੰਮ ਕੇ ਵੀ ਇੰਨਾ ਖਲਾਰਾ ਕਿਧਰੇ ਵੀ ਨਹੀਂ ਹੈਗਾ। ਤੁਸੀਂ ਦੇਖ ਲਓ, ਮੈਂ ਸਵੇਰ ਦਾ ਝਾੜੂ ਪੋਚਾ ਲਾਇਆ ਹੋਇਆ ਹੈ।
ਮੈਂ ਲਾਤੇ ਸੀਗਾ ਝਾੜੂ ਪੋਚਾ ਅੱਜ 8:30 ਵਜੇ ਨੂੰ, ਤਾਂ ਨਹੀਂ 8 ਵਜੇ। ਉਸ ਤੋਂ ਬਾਅਦ 'ਚ ਰੋਟੀ ਬਣਾਉਣ ਲੱਗੀ ਹਾਂ, ਜਾਣੀ ਕਿ ਮੈਂ 9 ਵਜੇ ਰੋਟੀ ਬਣਾਤੀ ਸੀਗੀ ਸਾਰੀ, ਦੁਪਹਿਰ ਦੀ ਵੀ ਤੇ ਆਪਣੀ ਸਵੇਰ ਦੀ ਵੀ। ਬਸ ਹੁਣ ਕੱਲ੍ਹ ਦਾ ਦਿਨ ਛੱਡ ਕੇ ਕੱਲ੍ਹ ਫੇਰ ਆਪਣੇ ਕਮਰੇ 'ਚ ਜਿਹੜਾ ਜੁੱਤੀਆਂ ਵਾਲਾ ਇੱਕ ਰਹਿੰਦਾ ਹੈ ਰੈਂਕ ਜਿਹਾ, ਉਹ ਸਾਫ਼ ਕਰ ਲੂੰਗੀ। ਉਹ ਸਾਫ਼ ਕਰਨ ਤੋਂ ਬਾਅਦ 'ਚ ਬਸ ਅਗਲੇ ਦਿਨ ਨਰਾਤੇ ਸ਼ੁਰੂ। ਫੇਰ ਆਪਾਂ ਇੱਧਰ ਸੋਫਿਆਂ ਦਾ ਸਾਫ਼ ਕਰ ਦੇਣਾ। ਆਪਾਂ ਜਿੰਨਾ ਕਿਸੇ ਕਣੀ ਦੇਖੀ ਜਾਂਦੇ ਆ ਨਾ ਵੀ ਫਲਾਣਾ ਬੰਦਾ ਕੰਮ ਕਰਾਊਗਾ, ਇਹ ਕਰਾਊਗਾ, ਉਹ ਕਰਾਊਗਾ, ਉਨੇ ਆਪਾਂ ਆਲਸੀ ਹੋਈ ਜਾਂਦੇ ਆ। ਚਲੋ ਮੈਂ ਭਾਂਡੇ ਮਾਂਜਦੀ ਹਾਂ, ਗੱਲਾਂ ਬਾਤਾਂ ਆਪਾਂ ਫੇਰ ਵੀ ਕਰਦੇ ਹੁੰਦੇ। ਇਹ ਮੇਰੀ ਛੋਟੇ ਹੁੰਦੇ ਦੀ ਗਲਾਸੀ ਹੈ। ਇਸ 'ਚ ਪਹਿਲਾਂ ਮੈਂ ਚਾਹ ਦੁੱਧ ਪੀਂਦੀ ਸੀਗੀ, ਫਿਰ ਉਦਮ ਨੇ ਪੀਤਾ, ਹੁਣ ਮੈਂ ਖੜੀ ਪੀਣ ਲੱਗੀ ਹਾਂ। ਹੁਣ ਮੇਰੀ ਭਤੀਜੀ ਪੀ ਲਿਆ ਕਰੂਗੀ ਇਹਦੇ ਵਿੱਚ। ਕੋਈ ਭਾਂਡੇ ਵਗੈਰਾ ਮਾਂਜ ਲਏ, ਹੁਣ ਬਣਾਈਏ ਆਪਾਂ ਰੋਟੀ। ਆਟਾ ਪਿਆ ਮੇਰੇ ਕੋਲ, ਦੁਪਹਿਰੇ ਗੁੰਨਿਆ ਸੀਗਾ, ਜ਼ਿਆਦਾ ਗੁੰਨ ਹੋ ਗਿਆ, ਮਤਲਬ ਕਿ ਦੁਪਹਿਰੇ ਨਹੀਂ ਸਵੇਰੇ ਗੁੰਨਿਆ ਸੀਗਾ, ਉਹ ਜ਼ਿਆਦਾ ਗੁੰਨ ਹੋ ਗਿਆ। ਬਸ ਹੁਣ ਫਿਰ ਇਸੇ ਨਾਲ ਸਰ ਜਾਣਾ ਆਰਾਮ ਨਾਲ। ਇੱਧਰ ਸਬਜ਼ੀ ਨੂੰ ਗਰਮ ਕਰ ਲਾਂ। ਬਸ ਰੋਟੀ ਬਣਾ ਕੇ ਵਿਹਲੇ, ਜਦੋਂ ਦੁੱਧ ਆ ਜਾਊਗਾ ਫਿਰ ਧਾਰ ਕੱਢ ਲੂੰ, ਨਾ ਧਾਰ ਕੱਢ ਲਈ, ਜਦੋਂ ਦੁੱਧ ਆ ਜਾਊਗਾ ਦੁੱਧ ਨੂੰ ਗਰਮ ਕਰ ਲੂੰਗੀ। ਬਸ ਬਾਕੀ ਸਾਰਾ ਨਿਬੜ ਗਿਆ। ਮੱਝ ਕੱਲ੍ਹ ਦੀ ਬਿਮਾਰ ਹੋ ਰਹੀ ਹੈ, ਦੁੱਧ ਘੱਟ ਦੇ ਰਹੀ ਹੈ। ਹਾਂ ਹੈ, ਮੈਂ ਪੁੱਤ ਰੋਟੀ ਬਣਾ ਰਹੀ ਹੈ, ਫੇਰ ਆਉਂਗੀ ਹੁਣ। ਉਹ ਪਟਾਕੇ ਥਾਰੇ ਚਲਾਣੇ ਕਿ ਨਹੀਂ ਹੈ? ਪਟਾਕੇ ਨਾ ਪਾਪਾ ਜੀ ਦਿਓ, ਇਹਨਾਂ ਦੇ ਹੱਥ ਮੂੰਹ ਫੁੱਕ ਜੂਗਾ। ਇਹ ਨਾ ਦਿਓ। ਨਿਆਣੇ ਪਟਾਕੇ ਮੰਗ ਰਹੇ ਜਿਹੜੇ ਅਸੀਂ ਸੁੱਕਣੇ ਪਾਏ ਹੋਏ ਨੇ, ਕਹਿੰਦੇ ਅਸੀਂ ਚਲਾਣੇ ਆ। ਮੈਂ ਕਿਹਾ ਭਈਆ ਬਹੁਤ ਬੜੇ ਬੜੇ ਐ, ਉਵੇਂ ਤੁਸੀਂ ਛੋਟੇ ਛੋਟੇ ਨਿਆਣੇ ਐ, ਦਿਓ ਨਾ। ਸਬਜ਼ੀ ਆਪਾਂ ਨੇ ਕੱਲੇ ਆਲੂਆਂ ਦੀ ਬਣਾਈ ਹੋਈ ਹੈ, ਕੋਈ ਸਬਜ਼ੀ ਉਹ ਨਹੀਂ ਖਾਂਦੇ ਹੈਗੇ। ਗੋਭੀ ਬਣਾਈ ਮੈਂ ਕਿਹਾ ਉਹ ਨਹੀਂ ਅਸੀਂ ਖਾਣੀ ਹੈਗੀ। ਸ਼ਿਮਲਾ ਮਿਰਚ ਬਣਾਈ, ਉਹ ਇੱਕ ਜਣੇ ਨੇ ਖਾਣੀ ਹੁੰਦੀ ਹੈ, ਦੋ ਜਣਿਆਂ ਨੇ ਖਾਣੀ ਨਹੀਂ ਹੁੰਦੀ। ਕਹਾਣੇ ਆਪਾਂ ਤਾਂ ਮਾਰੂ ਢੱਗੇ ਐ। ਸਾਡੀ ਮੰਮੀ ਵੀ ਐਂ ਕਹਿੰਦੀ ਸੀ, ਕਹਿੰਦੀ ਆਪਾਂ ਤਾਂ ਦੋਨੇ ਜਣੇ ਮਾਰੂ ਢੱਗੇ, ਅੱਗੇ ਤਾਂ ਮੈਂ ਤੇ ਮੰਮੀ ਹੁੰਦੀ ਸੀਗੀਆਂ, ਹੁਣ ਮੈਂ ਕੱਲੀ ਜਣੀ ਨੂੰ ਹਨਾ, ਮੈਨੂੰ ਇਹ ਹੁੰਦਾ ਮੈਂ ਇਹਨਾਂ ਵਾਸਤੇ ਕਿਆ ਬਣਾਵਾਂ ਕਿਆ ਨਾ ਬਣਾਵਾਂ। ਪਾਪਾ ਜੀ ਦੀ ਸਾਡੀ ਦੀ ਇੱਕ ਸਿਫਤ ਹੈ, ਉਹਨਾਂ ਨੇ ਇਹ ਨਹੀਂ ਦੇਖਣਾ ਵੀ ਜੇ ਸਬਜ਼ੀ ਉਹਨਾਂ ਨੂੰ ਨਹੀਂ ਵਧੀਆ ਲੱਗੀ ਜਾਂ ਨਹੀਂ ਉਹਨਾਂ ਨੇ ਵੀ ਸਬਜ਼ੀ ਖਾਣੀ ਹੈਗੀ, ਉਹਨਾਂ ਨੇ ਤਾਂ ਕਿਆ ਕਰਨਾ, ਨਿੰਬੂ ਦਾ ਅਚਾਰ ਚੱਕਣਾ, ਨਿੰਬੂ ਦੇ ਅਚਾਰ ਨਾਲ ਕਹਿ ਦੇਣਾ ਰੋਟੀ ਦੇ ਦਿਓ।
ਨਿੰਬੂ ਦੇ ਅਚਾਰ ਨਾਲ ਖਾ ਲੈਣੇ ਚੁੱਪ ਕਰਕੇ। ਇਹ ਦੋਨੇ ਪਿਓ ਪੁੱਤ ਇੰਨੇ ਨਖਰੇ ਲਾਉਂਦੇ ਨੇ ਨਾ, ਹੱਦ ਤੋਂ ਵੱਧ। ਆਟਾ ਥੋੜ੍ਹਾ ਜਿਹਾ ਪਤਲਾ ਹੋ ਗਿਆ ਫਰਿੱਜ 'ਚ ਰੱਖਿਆ ਹੋਇਆ। ਨਹੀਂ ਤਾਂ ਮੈਂ ਪੂਰਾ ਪੂਰਾ ਆਟਾ ਗੁੰਨਦੀ ਹਾਂ, ਅੱਜ ਪਤਾ ਨਹੀਂ ਮੇਰੇ ਤੋਂ ਕਿਵੇਂ। ਪਹਿਲਾਂ ਇਹ ਹੋ ਗਿਆ ਸੀਗਾ ਵੀ ਭਈ ਇਹ ਆਣਗੇ ਦੋ ਸਪਰੇਅ ਕਰਨ, ਵੀ ਚੱਲ ਹਨਾ ਉਹ ਕਰ ਲੈਂਦੇ ਆ। ਫੇਰ ਸਰਦਾਰ ਜੀ ਕਹਿੰਦੇ ਵੀ ਉਹਨਾਂ ਨੇ ਆਉਣਾ ਨਹੀਂ ਹੈਗਾ, ਫਿਰ ਤਾਂ ਕਰਕੇ ਮੈਨੂੰ ਆਟਾ ਚੱਕਣਾ ਪੈ ਗਿਆ, ਨਹੀਂ ਤਾਂ ਇਹ ਪੱਕ ਜਾਣਾ ਸੀਗਾ, ਕਿਉਂਕਿ ਉਹਨਾਂ ਦੀ ਦੋ ਟਾਈਮ ਦੀ ਰੋਟੀ ਜਾਣੀ ਸੀਗੀ, ਦੋ ਟਾਈਮ ਦੀ ਰੋਟੀ 'ਚ ਆਰਾਮ ਨਾਲ ਆਟੇ ਨੇ ਪੱਕ ਜਾਣਾ ਸੀਗਾ। ਗੈਸ ਘੱਟ ਕਰਨਾ ਥੋੜ੍ਹਾ ਜਿਹਾ। ਦੁਪਹਿਰੇ ਮਸਾਂ ਇਹ ਊਧਮ ਨੂੰ ਆਲੂਆਂ ਦੀ ਸਬਜ਼ੀ ਨਾਲ ਰੋਟੀ ਖਿਲਾਈ, ਕਹਿੰਦੇ ਮੈਨੂੰ ਤਾਂ ਸਵਾਦ ਹੀ ਨਹੀਂ ਲੱਗ ਰਹੀ ਹੈਗੀ। ਹਰੇਕ ਚੀਜ਼ ਨੂੰ ਜੇ ਨਹੀਂ ਖਾਣੀ ਹੁੰਦੀ ਨਾ, ਸਿੰਪਲ ਸੌਖਾ ਤਰੀਕਾ ਹੈਗਾ, ਮੈਨੂੰ ਤਾਂ ਸਵਾਦ ਨਹੀਂ ਲੱਗ ਰਹੀ ਹੈਗੀ। ਦੋ ਦੋ ਰੋਟੀਆਂ ਖਾਣੀਆਂ ਹੁੰਦੀਆਂ ਨੇ ਵੈਸੇ ਜ਼ਿਆਦਾ ਤਾਂ ਸਾਡੇ, ਅਸੀਂ ਮਤਲਬ ਕਿ ਹੁਣ ਤੁਸੀਂ ਕਹੋਗੇ ਵੀ ਐਂ ਕਹਿ ਰਹੀ ਹੈ ਹਨਾ, ਅਸੀਂ ਸਾਰੇ ਜਣੇ ਮਤਲਬ ਕਿ ਅਸੀਂ ਹੈਗੇ ਚਾਰ ਜਣੇ, ਅਸੀਂ ਚਾਰ ਜਣੇ ਅੱਠ ਰੋਟੀਆਂ ਖਾਂਦੇ ਹਾਂ। ਕਦੇ ਕਦੇ ਸਾਡੀਆਂ ਮਤਲਬ ਕਿ ਉਹ 'ਚੋਂ ਵੀ ਘੱਟ ਜਾਂਦੀਆਂ, ਜਿਵੇਂ ਸਰਦਾਰ ਜੀ ਨੇ ਇੱਕ ਖਾ ਲਈ ਜਾਂ ਹਨਾ ਪਾਪਾ ਜੀ ਕਈ ਵਾਰੀ ਇੱਕ ਖਾ ਲੈਂਦੇ ਆ, ਮੈਂ ਤੇ ਊਧਮ ਦਾ ਪੱਕੀਆਂ ਹੀ ਨੇ ਦੋ ਸਾਡੀਆਂ ਰਾਤ ਨੂੰ, ਕਈ ਵਾਰੀ ਊਧਮ ਖਾਂਦਾ ਹੀ ਨਹੀਂ ਹੈਗਾ। ਸਾਡੇ ਭਈਏ ਦੀਆਂ ਪੱਕਦੀਆਂ ਨੇ ਇੱਕ ਟਾਈਮ ਦੀਆਂ ਇੰਨੀਆਂ ਰੋਟੀਆਂ, ਸਾਡੀਆਂ ਤਿੰਨ ਜਣਿਆਂ ਦੀਆਂ, ਚਾਰ ਜਣੇ ਦੀ ਹੁੰਦੀ ਆ, ਉਹਦੀ ਇਕੱਲੇ ਦੀ ਹੁੰਦੀ ਹੈ। ਊਧਮ ਆਇਆ ਹੀ ਨਹੀਂ ਹੈਗਾ, ਦੇਖ ਕੇ ਆਣਾ ਤਾਂ। ਹਾਂ, ਲੈ ਡੋਲੀ ਲੈ ਜਾ ਨਾਲੇ। ਦੁੱਧ ਲਿਆਣਾ। ਸਵੇਰੇ ਖੀਰ ਨਹੀਂ ਬਣਾਣੀ ਹੈ? ਨਹੀਂ ਨਹੀਂ, ਮੈਂ ਤਾਂ ਸਾਜਰੇ ਬਣਾ ਦੇਣੀ ਹੈ। ਜਦ ਤੱਕ ਤਾਂ ਮੈਂ ਉੱਠਣਾ ਨਹੀਂ, ਜਦ ਤੱਕ ਮੈਂ ਖੀਰ ਕੜਾਹ ਬਣਾ ਲੈਣਾ। ਮੈਂ ਹੁਣੀ ਉਬਾਲੇ ਦਵਾ ਕੇ ਰੱਖ ਲੈਣੀ ਹੈ। ਫਿਰ ਹੋਰ ਕੰਮ ਕਾਰ ਵੀ ਬਥੇਰੇ ਹੋ ਜਾਣ। ਹੈਂ? ਬਾਹਰ ਨਹੀਂ ਵੀ ਮੇਰੇ ਤੇ ਆਇਆ ਜਾਂਦਾ ਹੈਗਾ, ਮੈਂ ਰੋਟੀ ਬਣਾ ਲਈ, ਤੁਸੀਂ ਰੋਟੀ ਖਾਓ।